ਜੈਰੋ ਵੀ ਆ ਗਿਆ।
ਹਾਂਜੀ।
ਤੇ ਮੀਕ ਵੀ ਆ ਗਿਆ ਇੱਥੇ ਖੇਡਣ।
ਮੀਕ ਖੇਡੂਗਾ?
ਹਾਂਜੀ, ਬਿਲਕੁਲ ਜੀ, ਬਾਬੇ ਦੀ ਕਿਰਪਾ ਨਾਲ। ਜਦੋਂ ਅਸੀਂ ਓਪਨਿੰਗ ਕੀਤੀ ਹੈ, ਮੈਂ ਤਾਂ ਉਸ ਦਿਨ ਨਹੀਂ ਆ ਸਕਿਆ, ਪਰ ਆਉਣਾ ਉਹਨੇ ਜ਼ਰੂਰ ਹੈ 14 ਤਰੀਕ ਨੂੰ। ਬਾਬੇ ਦੀ ਕਿਰਪਾ ਨਾਲ ਉਹ ਵੀ ਇੱਥੇ ਜੱਫੇ ਲਾਊਗਾ, ਜੈਰੋ ਕਬੱਡੀਆਂ ਪਾਊਗਾ। ਇੱਥੇ ਸਾਰੇ ਟੌਪ ਦੇ ਆ ਰਹੇ ਪਲੇਅਰ। ਉਧਰ ਦੁੱਲਾ ਬੱਗੇ ਪਿੰਡ ਵਾਲਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ ਭਾਜੀ। ਖੁਸ਼ੀ ਦੁੱਗਾ ਵਾਲਾ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਸੀਂ ਤੁਹਾਡੇ ਦਾਸ ਕਬੱਡੀ ਕਮੈਂਟੇਟਰ ਸੰਧੂ ਭਰਾ ਅੱਜ ਪਹੁੰਚੇ ਹੋਏ ਹਾਂ ਬੱਲ ਬਾਈ ਹੋਰਾਂ ਦੇ ਸੱਦੇ ਤੇ ਭੁਲੱਥ, ਜਿਹੜਾ ਗਰਾਊਂਡ ਸਟੇਡੀਅਮ ਅੱਜ ਤਿਆਰ ਹੋ ਰਿਹਾ ਹੈ ਤੇ ਉੱਥੇ ਆਹ ਦੇਖੋ ਜਿਹੜਾ ਇਹ ਕਬੱਡੀ ਕੱਪ ਤੇ ਸਮਾਨ ਦਿੱਤਾ ਜਾਣਾ, ਤੁਹਾਨੂੰ ਉਹਦੇ ਸਾਰੇ ਦਰਸ਼ਨ ਕਰਵਾਉਣੇ ਆ। ਤੇ ਨਾਲ ਹੀ ਬੇਨਤੀ ਵੀ 12, 13 ਤੇ 14 ਅਪ੍ਰੈਲ ਨੂੰ ਹੁੰਮ ਹੁਮਾ ਕੇ ਸਾਰੇ ਭੁਲੱਥ ਦੇ ਕੱਪ ਤੇ ਪੁੱਜਿਓ। ਬਹੁਤ ਤਕੜਾ ਕੱਪ ਹੋਣਾ ਵੀ ਇੱਕ ਨਵਾਂ ਇਤਿਹਾਸ ਜਿਹੜਾ ਇਹ ਧਰਤੀ ਤੇ ਇਸ ਕਬੱਡੀ ਕੱਪ ਦਾ ਸਿਰਜਿਆ ਜਾਣਾ ਹੈ ਵੀ ਲਗਾਤਾਰ ਦੁਨੀਆ ਤੇ ਇਸ ਕਬੱਡੀ ਕੱਪ ਦੀਆਂ ਗੱਲਾਂ ਹੋਣਗੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਕੀ ਸਮਾਨ ਦਿੱਤਾ ਜਾਣਾ। ਆਹ ਖੜਾ ਹਾਇਬੂਸਾ, ਜਿਹੜਾ ਪੂਰੇ ਦਿਨ ਦੇ ਬੈਸਟ ਪਲੇਅਰ ਨੂੰ ਦਿੱਤਾ ਜਾਊ। ਬਾਕੀ ਆ ਬੁਲਟ, ਹਾਰਲੇ, ਗੱਡੀਆਂ, ਫੋਰਡ, ਜੀਪ, ਔਰ ਸਕੂਟੀਆਂ, ਸਾਈਕਲ, ਬੱਚਿਆਂ ਲਈ ਹੋਰ ਬਹੁਤ ਕੁਛ, ਬੜਾ ਕੁਝ ਜਿਹੜਾ ਦਿੱਤਾ ਜਾਣਾ। ਆਹ ਦੇਖ ਲਓ, ਕਰ ਲਓ ਦਰਸ਼ਨ, ਇੰਨਾ ਸਮਾਨ ਹੈ, ਮਣਾਂ ਮੂੰਹੀ ਸਮਾਨ ਹੈ, ਏਜੰਸੀ ਲਾਈ ਪਈ ਆ ਬੱਲ ਬਾਈ ਨੇ। ਸਾਰੇ ਪੁੱਜਿਓ, ਇਹ ਸਾਰਾ ਪਲੇਅਰਾਂ ਨੂੰ ਤੇ ਦਰਸ਼ਕਾਂ ਨੂੰ ਦਿੱਤਾ ਜਾਣਾ। ਆਹ ਦੇਖ ਲਓ, ਐਨ ਬੱਲੇ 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 ਹੋਣੀ ਆ। 12, 13, 14, ਜਾਣੀ ਕਿ ਅੱਜ ਦਾ ਦਿਨ ਬਾਕੀ ਰਹਿ ਗਿਆ ਤੇ ਕੱਲ੍ਹ ਤੋਂ ਬਸ ਪੜਾਕੇ ਪੈਣੇ ਸ਼ੁਰੂ ਹੋ ਜਾਣੇ ਆ ਤੇ ਇੱਕ ਨਵਾਂ ਇਤਿਹਾਸ ਜਿਹੜਾ ਸਿਰਜਿਆ ਜਾਣਾ ਭੁਲੱਥ ਦੇ ਕੱਪ ਦਾ।
ਫਰਵਰੀ ਕਿਹਾ ਗਿਆ, ਦੁਬਾਰੇ ਕਰ ਲਈ, ਦੁਬਾਰੇ।
ਹੈਂ?
ਤੁਹਾਡੇ ਤੇ ਉਹ ਬਾਅਦ ਚ ਲੱਗੇ ਭਾਜੀ।
ਅੱਛਾ, ਫੇਰ ਠੀਕ ਆ, ਫਿਰ ਮੈਂ ਇਧਰੋਂ ਕੱਟ ਦੂੰ, ਮੇਰਾ ਦੂਜੇ ਰੋਡ ਲਾਈਵ ਆ।
ਨਹੀਂ, ਨਹੀਂ।
ਕੋਈ ਚੱਕਰ ਹੀ ਨਹੀਂ, ਪਾ ਦੇ, ਕੁਝ ਨਹੀਂ ਹੁੰਦਾ।
ਅੱਜ 11 ਅਪ੍ਰੈਲ, ਕੱਲ੍ਹ ਨੂੰ 12 ਅਪ੍ਰੈਲ, ਫਿਰ 13 ਅਪ੍ਰੈਲ, ਫਿਰ ਆਜੂ 14 ਅਪ੍ਰੈਲ ਤੇ 14 ਅਪ੍ਰੈਲ ਨੂੰ ਤਾਂ ਫਿਰ ਸ਼ਾਇਦ ਹੀ ਕੋਈ ਐਸਾ ਹੋਵੇ ਆਲਮਗੀਰ ਸਾਹਿਬ ਜਿਹੜਾ ਭੁਲੱਥ ਦੇ ਕੱਪ ਦੇ ਨਾਲ ਨਾ ਜੁੜੇ ਨਾ। ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ।
ਬਿਲਕੁਲ ਜੀ, ਬਿਲਕੁਲ ਭਾਜੀ।
ਬਾਕੀ ਵੀ ਇੱਕ ਰਿਕਾਰਡ ਬਣ ਜਾਣਾ ਵੱਖਰਾ। ਹਰ ਇੱਕ ਬੰਦਾ, ਦੂਜੀ ਗੱਲ ਹੈ ਕਿ ਹਰ ਦੁਨੀਆ ਦਾ ਹਰ ਇੱਕ ਬੰਦਾ ਕਹਿ ਰਿਹਾ ਵੀ ਜੋ ਹੋ ਰਿਹਾ ਬਹੁਤ ਗੁੱਡ ਹੋ ਰਿਹਾ, ਵੀ ਇੱਕ ਵੱਖਰਾ ਇਤਿਹਾਸ ਬਣ ਜਾਣਾ ਭੁਲੱਥਾਂ ਦੇ ਵਿੱਚ ਐਤਕੀ ਪਹਿਲੀ ਵਾਰੀ ਜਿਹੜਾ।
ਕਰਿਓ ਕੈਮਰਾ, ਦੇਖੋ ਜਿਸ ਤਰ੍ਹਾਂ ਤੁਸੀਂ ਵੇਖਿਆ ਵੀ IPL ਦੇ ਵਿੱਚ ਤੁਸੀਂ ਮੈਚ ਦੇਖਦੇ ਕ੍ਰਿਕਟ ਦੇ।
ਹਾਂਜੀ।
ਆਹ ਦੇਖੋ, ਬੱਲ ਸਾਹਿਬ ਦੀ ਸਾਡੀ ਸੋਚ ਹੈ ਵੀ ਆਹ ਦੇਖੋ ਸਕਰੀਨਾਂ ਜਿਹੜੀਆਂ ਗਰਾਊਂਡ ਦੇ ਵਿੱਚ ਐਸੇ ਤਰ੍ਹਾਂ ਲੱਗ ਰਹੀਆਂ ਜਿਸ ਤਰ੍ਹਾਂ ਇਹ IPL kabaddi world cup ਹੋ ਰਿਹਾ ਜੀ ਇਹ।
Very good.
ਉਹ ਦੇਖੋ ਕਿਸ ਤਰ੍ਹਾਂ ਇਹ ਜਿਹੜੀਆਂ ਸਕਰੀਨਾਂ, ਬਾਕੀ ਆਹ ਜਿਹੜੀ ਇੱਕ ਸਕਰੀਨ ਦਾ ਤੁਸੀਂ ਵੇਖ ਰਹੇ ਹੋ ਵੀ ਅਸੀਂ ਢਾਂਚਾ ਤਿਆਰ ਕੀਤਾ, ਇਹ ਚਾਰ ਸਕਰੀਨਾਂ ਅਸੀਂ ਲਾਉਣੀਆਂ ਇਸੇ ਤਰ੍ਹਾਂ ਇਸ ਇਹ ਗਰਾਊਂਡ ਦੇ ਵਿੱਚ ਜਿਹੜੇ ਦਰਸ਼ਕ, ਉਹਨਾਂ ਨੂੰ ਵੀ ਇਹ ਵਧੀਆ ਤਰੀਕੇ ਨਾਲ ਦੇਖਣ ਦੇ ਵਿੱਚ ਵਧੀਆ ਸਾਬਤ ਹੋਊਗਾ। ਤੇ ਬਾਕੀ ਆਹ ਦੇਖੋ, ਜਿਸ ਤਰ੍ਹਾਂ ਤੁਸੀਂ ਕ੍ਰਿਕਟ ਦੇ ਮੈਚ ਦੇਖਦੇ ਆ ਤੇ ਉਹਨਾਂ ਦੇ ਵਿੱਚ ਆਹ ਸਾਈਡਾਂ ਦੇ ਉੱਪਰ ਸਕਰੀਨਾਂ ਲੱਗੀਆਂ ਹੁੰਦੀਆਂ, ਇਸ ਕਰਕੇ ਅਸੀਂ ਤਾਂ ਅੱਜ ਤੋਂ ਇਹ ਦੇਖ ਰਹੇ ਵੀ ਇਹ IPL world kabaddi cup ਹੋ ਰਿਹਾ।
IPL world kabaddi cup, ਬਿਲਕੁਲ। ਇਹ ਉਸ ਤੋਂ ਵੀ ਕਿਤੇ ਮੈਨੂੰ ਤੇ ਵੱਡਾ ਲੱਗ ਰਿਹਾ। ਇੱਕ ਆਲਮਗੀਰ ਸਾਹਿਬ, ਇਹ ਦੱਸੋ ਵੀ ਇਕੱਠ ਬਹੁਤ ਜ਼ਿਆਦਾ ਹੋਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਨਾ, ਵੀ ਤੁਸੀਂ ਕਿੰਨਾ ਕੁ ਅੰਦਾਜ਼ਾ ਲਾਇਆ ਵੀ ਕਿੰਨੀ ਕੁ ਕਰਾਊਡ ਇੱਥੇ ਹੋਣੀ ਆ ਤੇ ਕੀ ਤੁਸੀਂ ਉਹਨੂੰ ਸਾਂਭ ਪਾਓਗੇ ਕਿ ਨਹੀਂ?
ਦੇਖੋ ਜੀ, ਆਪਣੇ ਵੱਲੋਂ ਤਾਂ ਕੋਸ਼ਿਸ਼ ਭਾਜੀ ਅਸੀਂ ਕੀਤੀ ਆ। ਇੱਧਰ ਮਾਰਿਓ ਕੈਮਰਾ, ਵੀ ਅਸੀਂ ਆਹ ਤਿੰਨ ਪੋਰਸ਼ਨ ਬਣਾਏ ਆ, ਇੱਕ, ਦੋ, ਤਿੰਨ, ਵੀ ਕੁਰਸੀਆਂ ਵੀ ਲੱਗਣੀਆਂ, ਮਗਰਲੇ ਪਾਸੇ ਫੇਰ ਕੁਰਸੀਆਂ ਲਾਉਣੀਆਂ ਅਸੀਂ ਟੇਬਲ ਲਾ ਕੇ, ਉਸ ਤੋਂ ਮਗਰ ਫੇਰ ਇੱਕ ਪੋਰਸ਼ਨ ਆ ਤੇ ਉਸ ਤੋਂ ਪਿੱਛੇ ਅਸੀਂ ਟਰਾਲੀਆਂ ਖੜ੍ਹੀਆਂ ਕੀਤੀਆਂ।
ਉਸ ਤੋਂ ਪਿੱਛੇ?
ਹਾਂਜੀ, ਆਪਣੇ ਵਾਲੇ ਪਾਸਿਓਂ ਤਾਂ ਭਾਜੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੇ ਸਾਡੇ ਦਰਸ਼ਕ ਵੀਰ ਇੱਥੇ ਆਉਣਗੇ, ਵੀ ਅਸੀਂ ਉਹਨਾਂ ਨੂੰ ਬੈਠਣ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ। ਬਾਕੀ ਚਲੋ ਦਰਸ਼ਕ ਵੀਰਾਂ ਦਾ ਅੰਦਾਜ਼ਾ ਵੀ ਇੱਥੇ ਦਾ ਹੜ੍ਹ ਆਉਣਾ ਤੇ ਹੜ੍ਹ ਨੂੰ ਸਾਂਭਣਾ ਬੜਾ ਮੁਸ਼ਕਲ ਹੁੰਦਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੇ ਭਰਾ ਮਿਲ ਕੇ ਵੀ ਜਿਹੜੇ ਦਰਸ਼ਕ ਆਏ ਆ ਉਹ ਬਿਲਕੁਲ ਆਰਾਮ ਦੇ ਨਾਲ ਬੈਠ ਕੇ ਇਸ ਸਾਡੇ ਕੱਪ ਦਾ ਆਨੰਦ ਮਾਣਨ। ਤੇ ਇਹ ਜਿਹੜੀਆਂ ਸਕਰੀਨਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਰੀਪਲੇ ਵਾਸਤੇ ਵੀ ਹੈ ਔਰ ਇੱਕ ਇੱਕ ਪੁਆਇੰਟ ਜਿਹੜਾ ਉਹ ਜਾਫੀ ਦਾ ਵੀ ਤੇ ਰੇਡਰ ਦਾ ਵੀ ਇਹਦੇ ਉੱਪਰ ਜ਼ਰੂਰ ਸ਼ੋਅ ਹੋਵੇਗਾ, ਪਹਿਲੇ ਮੈਚ ਤੋਂ ਲੈ ਕੇ ਲਾਸਟ ਮੈਚ ਤੱਕ।
ਤੇ ਰੀਪਲੇ ਕਿੰਨੇ ਰੱਖਿਆ ਹੈ ਆਲਮਗੀਰ ਸਾਹਿਬ?
ਦੇਖੋ ਜੀ, ਇਹ ਜਿਹੜਾ ਰੀਪਲੇ ਬਾਰੇ ਸਾਰਾ ਜਿਹੜੀ ਜ਼ਿੰਮੇਵਾਰੀ ਹੈ ਇਸ ਗਰਾਊਂਡ ਦੀ, ਉਹ ਸਾਡੇ ਸੀਨੀਅਰ ਇੰਟਰਨੈਸ਼ਨਲ ਕੋਚ ਹੈ ਪਰਮਜੀਤ ਸਿੰਘ ਜੀ ਪੰਮੀ ਭਾਜੀ ਉਹ ਸਾਰਾ ਜੋ ਸ਼ਡਿਊਲ ਹੈ ਉਹਨਾਂ ਦੇ ਮੁਤਾਬਕ ਹੈ, ਉਹ ਜੋ ਗਰਾਊਂਡ ਦੇ ਵਿੱਚ ਅਨਾਉਂਸ ਕਰਾਉਣਗੇ ਉਹਦੇ ਆਧਾਰ ਦੇ ਉੱਪਰ ਉਹ ਫੈਸਲੇ ਅਸੀਂ ਅਨਾਉਂਸ ਕਰਾਂਗੇ ਜੀ।
ਸਾਹਿਬ। ਠੀਕ ਹੈ ਜੀ।
ਹਾਂਜੀ, ਉਹ ਸਾਰੀ ਜ਼ਿੰਮੇਵਾਰੀ ਸਾਡੇ ਪੰਮੀ ਭਾਜੀ ਦੀ ਆ।
ਤੇ ਜਿਹੜਾ ਪਿਛਲੇ ਸਾਲ ਦਾ ਇਕੱਠ ਦਾ ਰਿਕਾਰਡ, ਪ੍ਰਾਈਜ਼ਸ ਦਾ ਰਿਕਾਰਡ ਹੈ ਨਾ, ਜਿਹੜੀਆਂ ਇਨਾਮ ਦੇ ਵਿੱਚ ਮੋਟਰਸਾਈਕਲ, ਸਕੂਟਰ, ਗੱਡੀਆਂ ਹਾਰਲੇ ਦਿੱਤੇ ਗਏ, ਟਰੈਕਟਰ ਦਿੱਤੇ ਗਏ, ਇਸ ਵਾਰ ਤੇ ਉਸ ਤੋਂ ਕਿਤੇ ਦੁੱਗਣਾ ਜ਼ਿਆਦਾ ਹੈਗਾ ਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਭਾਜੀ। ਇਹਦੇ ਵਿੱਚ ਇਸ ਸਾਲ 12 ਤੋਂ ਲੈ ਕੇ 15 ਬੁਲਟ ਮੋਟਰਸਾਈਕਲ ਜਿਹੜੇ ਅਸੀਂ ਰੇਡਾਂ ਤੇ ਜੱਫਿਆਂ ਤੇ ਲਾਵਾਂਗੇ। ਬਾਕੀ ਇੱਕ ਜੀਪ ਹੈ, ਉਹ ਵੀ ਅਸੀਂ ਰੇਡਾਂ ਜੱਫਿਆਂ ਦੇ ਉੱਪਰ ਲਾਉਣੀ ਹੈ, ਇੱਕ ਟਰੈਕਟਰ ਹੈ ਉਹ ਵੀ, ਤੇ ਹਾਰਲੇ ਮੋਟਰਸਾਈਕਲ ਤੇ ਬੁਲਟ ਮੋਟਰਸਾਈਕਲ ਤਾਂ ਤੁਹਾਨੂੰ ਮੈਂ ਦੱਸਿਆ ਵੀ 12 ਤੋਂ 15 ਮੋਟਰਸਾਈਕਲ ਜਿਹੜੇ ਇਸ ਸਾਲ ਅਸੀਂ ਰੇਡਾਂ ਜੱਫਿਆਂ ਤੇ ਲਾਵਾਂਗੇ।
Very good. Tractor ਜਿਹੜੇ ਆ ਫੋਰਡ?
ਹਾਂਜੀ, ਫੋਰਡ ਟਰੈਕਟਰ ਇੱਕ ਤਾਂ ਅਸੀਂ ਰੇਡਾਂ ਜੱਫਿਆਂ ਤੇ ਲਾਉਣਾ ਤੇ ਇੱਕ ਜਿਹੜਾ ਫੋਰਡ ਟਰੈਕਟਰ, ਜਿਸ ਤਰ੍ਹਾਂ ਚਾਰ ਅਸੀਂ ਲੜਕੀਆਂ ਦੀਆਂ ਟੌਪ ਦੀਆਂ ਟੀਮਾਂ ਇਹ ਬੁਲਾਈਆਂ, ਉਹਨਾਂ ਦੇ ਵਿੱਚੋਂ ਇੱਕ ਪੂਰੇ ਟੂਰਨਾਮੈਂਟ ਦੀ ਬੈਸਟ ਖਿਡਾਰਨ ਹੋਊਗੀ, ਉਹਦਾ ਜਿਹੜਾ ਟਰੈਕਟਰ ਦੇ ਨਾਲ ਸਨਮਾਨ ਕੀਤਾ ਜਾਊ।
ਖਿਡਾਰਨ ਨੂੰ ਇੱਕ ਟਰੈਕਟਰ ਦਿੱਤਾ ਜਾਣਾ, ਇਹ ਵੀ ਇੱਕ ਵੱਡੀ ਡਿਫਰੈਂਟ ਗੱਲ ਆ ਨਾ।
ਜੀ, ਜੀ, ਜੀ।
ਇੱਕ ਵੱਖਰਾ ਰਿਕਾਰਡ ਬਣ ਜਾਣਾ ਲੜਕੀਆਂ ਲਈ ਵੀ, ਵੀ ਲੜਕੇ ਨੂੰ ਵੀ ਇੱਕ ਟਰੈਕਟਰ ਦਿੱਤਾ ਜਾਊ, ਹੈਂ?
ਹਾਂਜੀ, ਲੜਕੀਆਂ ਨੂੰ ਇੱਕ ਟਰੈਕਟਰ, ਜਿਸ ਤਰ੍ਹਾਂ ਇਸ ਸਾਲ ਭਾਜੀ ਨੇ, ਹਾਂਜੀ, ਇੱਕ ਕੂਪਨ ਦੇ ਵਿੱਚ, ਇੱਕ ਕੂਪਨ ਦੇ ਵਿੱਚ ਅਸੀਂ ਦਰਸ਼ਕਾਂ ਨੂੰ ਦੇਣਾ, ਸੌਰੀ, ਤੇ ਉਹ 14 ਨੂੰ ਅਸੀਂ ਕੱਢਾਂਗੇ। ਤੇ ਬਾਕੀ jeep, motorcycle, bullet motorcycle, Harley motorcycle ਜਿਹੜੇ ਆ, ਉਹ ਰੇਡਾਂ ਜੱਫਿਆਂ ਦੇ ਉੱਪਰ ਲੱਗਣਗੇ।
ਕੂਪਨ ਦੇ ਵਿੱਚ ਵੀ ਇੱਕ ਫੋਰਡ ਕੱਢਿਆ ਜਾਊ?
ਹਾਂਜੀ, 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 ਹਾਂਜੀ।
14 ਤਰੀਕ ਨੂੰ।
14 ਤਰੀਕ
ਵੀ ਜਾਣੀ ਵੱਧ ਤੋਂ ਵੱਧ ਦਰਸ਼ਕਾਂ ਨੂੰ ਬੇਨਤੀ, ਆਇਓ, ਕੋਈ ਵੀ ਆਪਣੀ ਕਿਸਮਤ ਅਜਮਾਇਓ ਤੇ ਫੋਰਡ ਲੈ ਕੇ ਜਾਇਓ।
12 ਤਰੀਕ ਨੂੰ ਹਾਰਲੇ ਦਿੱਤਾ ਜਾਣਾ ਹੈ ਤੇ 14 ਤਰੀਕ ਨੂੰ ਟਰੈਕਟਰ ਦਿੱਤਾ ਜਾਏਗਾ।
14 ਨੂੰ ਟਰੈਕਟਰ।
ਲੱਕੀ ਡਰਾ ਦੇ ਵਿੱਚ।
ਲੱਕੀ ਡਰਾ ਦੇ ਵਿੱਚ।
ਹਾਂਜੀ।
Thank you.
ਇਹ ਦਰਸ਼ਕਾਂ ਦੇ ਲਈ ਵੀ ਅਸੀਂ ਚਾਹੁੰਦੇ ਵੀ ਦਰਸ਼ਕ ਆਉਣ ਤੇ ਉਹ ਵੀ ਇੱਥੋਂ ਕੁਛ ਨਾ ਕੁਛ ਲੈ ਕੇ ਨਾਲ ਜ਼ਰੂਰ ਜਾਣ।
ਤੇ ਆਲਮਗੀਰ ਸਾਹਿਬ, ਜਿਵੇਂ ਬੱਲ ਭਾਜੀ ਹੋਰਾਂ ਦਾ ਜਿਵੇਂ ਵਰਲਡ ਦੇ ਵਿੱਚ ਬਹੁਤ ਵੱਡਾ ਨਾਂ ਆ ਤੇ ਰਿਲੇਸ਼ਨ ਬਹੁਤ ਜ਼ਿਆਦੇ ਆ, ਤੇ ਵਿਦੇਸ਼ਾਂ ਤੋਂ ਵੀ ਫਿਰ NRI ਭਰਾ ਇਸ ਕੱਪ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ?
ਹਾਂਜੀ, ਬਿਲਕੁਲ ਭਾਜੀ, ਆਹ ਦੇਖੋ, ਇੱਥੋਂ ਲੈ ਕੇ ਉਹ ਉਧਰ ਚੌਥੀ ਚਾਰ ਸਟੇਜਾਂ ਬਣੀਆਂ। ਇਹ ਸਾਡੇ ਜਿਹੜੇ VIP guest ਉਹਨਾਂ ਵਾਸਤੇ ਅਲੱਗ ਬਣੀ ਹੈ। ਜਿਹੜੇ ਭਾਜੀ ਸਾਡੇ ਬੱਲ ਸਾਹਿਬ ਦੇ ਜਿਹੜੇ ਬਹੁਤ ਕਰੀਬੀ ਦੋਸਤ ਮਿੱਤਰ ਆ, ਉਹ ਵੀ ਵਿਦੇਸ਼ਾਂ ਤੋਂ ਆ ਰਹੇ, ਕੋਈ ਆਸਟ੍ਰੇਲੀਆ ਤੋਂ, ਕੋਈ ਕੈਨੇਡਾ ਤੋਂ, ਕੋਈ ਅਮਰੀਕਾ ਤੋਂ, ਤੇ ਉਹਨਾਂ ਵਾਸਤੇ ਵੀ ਅਸੀਂ ਆਹ VIP ਸਟੇਜਾਂ ਜਿਹੜੀਆਂ ਅਲੱਗ ਤੌਰ ਤੇ ਬਣਾਈਆਂ ਹੋਈਆਂ।
ਹਰ ਕੰਟਰੀ ਤੋਂ ਜਾਣੀ ਲੋਕੀ ਆਣਗੇ।
ਹਾਂਜੀ, ਹਾਂਜੀ, ਬਿਲਕੁਲ। ਬਿਲਕੁਲ ਜੀ, ਇਹ ਪੂਰੀ ਉਮੀਦ ਹੈ ਜੀ।
ਤੇ ਦੁਨੀਆ ਦੇ ਵਿੱਚ ਇਸ ਕੱਪ ਨੂੰ ਬਹੁਤ ਜਾਣੀ ਕਿ ਉਡੀਕਿਆ ਜਾ ਰਿਹਾ ਵੀ ਕਦੋਂ 12, 13 ਤੇ 14 ਅਪ੍ਰੈਲ ਭੁਲੱਥ ਦੇ ਵਿੱਚ ਆਵੇਗੀ।
ਬਿਲਕੁਲ।
ਮੌਸਮ ਤੁਸੀਂ ਦੇਖਿਆ ਵੀ ਕਲੀਅਰ ਆ?
ਦੇਖੋ ਜੀ, ਮੌਸਮ ਹਾਲ ਦੀ ਘੜੀ ਅਸੀਂ ਨੈਟ ਤੇ ਦੇਖਿਆ, ਬਿਲਕੁਲ ਕਲੀਅਰ ਹੈ। ਅੱਜ ਥੋੜ੍ਹਾ ਜਿਹਾ ਸਵੇਰੇ ਬੂੰਦਾਬਾਂਦੀ ਹੋਈ ਹੈ ਤੇ ਹੁਣ ਦੇਖੋ ਥੋੜ੍ਹਾ ਮੌਸਮ ਪੱਧਰਾ ਹੋਇਆ ਤੇ ਆਉਣ ਵਾਲੇ ਜਿਹੜੇ 12, 13 ਤੇ 14 ਅਪ੍ਰੈਲ ਨੂੰ ਜੇ ਵਾਹਿਗੁਰੂ ਕਿਰਪਾ ਕਰੇ ਤੇ ਮੌਸਮ ਜਿਹੜਾ ਬਿਲਕੁਲ ਸਾਫ਼ ਹੈ।
ਬਾਕੀ ਕਿਉਂਕਿ ਮਿਹਨਤ, ਐਡੀ ਵੱਡੀ ਮਿਹਨਤ ਕਰਨੀ ਕਿਸੇ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਬੱਲ ਭਾਜੀ ਨੂੰ ਸ਼ੁਭ ਦੁਆਵਾਂ ਨੇ ਸਾਡੇ ਵੱਲੋਂ, ਸਾਰੇ ਕਬੱਡੀ ਜਗਤ ਵੱਲੋਂ, ਜਿਹੜੇ ਲੋਕੀ ਕਬੱਡੀ ਨੂੰ ਪਿਆਰ ਕਰਦੇ ਆ, ਜਿਹੜੇ ਵੀ ਕਬੱਡੀ ਨਾਲ ਜੁੜੇ ਆ, ਵੀ ਜੋ ਬੱਲ ਭਾਜੀ ਕਰ ਰਹੇ ਆ, ਹੈ ਨਾ, ਵੀ ਇੱਕ ਬਹੁਤ ਵੱਡੀ ਸੋਚ ਹੈ।
ਜੀ, ਜੀ।
ਇੱਕ ਵਾਰ ਸਾਡੀ ਗੱਲ ਹੋਈ ਸੀ ਆਸਟ੍ਰੇਲੀਆ ਕਿ ਬੱਲ ਭਾਜੀ ਤੁਸੀਂ ਕੀ ਕਰਨਾ ਚਾਹੁੰਦੇ ਹੋ? ਉਹਨਾਂ ਨੇ ਆਖਿਆ ਸੀ ਵੀ ਮੈਂ ਉਹ ਕਰਨਾ ਚਾਹੁੰਦਾ ਵੀ ਦੁਨੀਆ ਦੇਖੇ ਵੀ ਆਹ ਕੀ ਕਰਤਾ। ਬਸ ਉਹਨਾਂ ਦੀ ਸੋਚ ਹੈ।
ਬਿਲਕੁਲ ਇੱਕ ਭਾਜੀ,
ਕਬੱਡੀ ਲਈ ਕਰਨਾ, ਕਰਨਾ ਕਹਿੰਦੇ ਕਬੱਡੀ ਲਈ ਆ, ਤੇ ਕਬੱਡੀ ਲਈ ਕਰ ਰਿਹਾ ਵੀ ਆਹ ਇੱਕ ਬਹੁਤ ਵੱਡਾ ਇਤਿਹਾਸ ਹੈ ਵੀ ਜਿਹੜੇ ਹਿਸਾਬ ਨਾਲ ਤੁਹਾਡੇ ਪ੍ਰਬੰਧ ਹੈ, ਮੈਨੂੰ ਨਹੀਂ ਲੱਗਦਾ ਵੀ ਇੱਦਾਂ ਕਿਸੇ ਨੇ ਸੋਚੇ ਹੋਣਗੇ ਵਰਲਡ ਦੇ ਵਿੱਚ। ਤੇ ਬਹੁਤ ਸੋਹਣਾ ਅਰੇਂਜਮੈਂਟ ਹੈ, ਬਹੁਤ ਵੱਡੇ ਪੱਧਰ ਤੇ ਜਿਹੜਾ ਖਰਚਾ ਕੀਤਾ ਜਾ ਰਿਹਾ ਤੇ ਸ਼ਾਇਦ ਹੀ ਕੋਈ ਐਸਾ ਪਲੇਅਰ ਹੋਊ ਜਿਹੜਾ ਫਿਲਹਾਲ ਇੰਡੀਆ ਦੇ ਵਿੱਚ ਹੈ, ਜਿਹੜਾ ਇੱਥੇ ਨਾ ਖੇਡੇ।
ਬਿਲਕੁਲ ਜੀ।
ਤਕਰੀਬਨ ਸਾਰੇ
ਭਾਜੀ, ਤੁਸੀਂ ਦੇਖਿਆ ਹੋਣਾ ਵੀ ਜੈਰੋ ਵੀ ਆ ਗਿਆ।
ਹਾਂਜੀ।
ਤੇ ਮੀਕ ਵੀ ਆ ਗਿਆ ਇੱਥੇ ਖੇਡਣ।
ਮੀਕ ਖੇਡੂਗਾ?
ਹਾਂਜੀ, ਬਿਲਕੁਲ ਜੀ, ਬਾਬੇ ਦੀ ਕਿਰਪਾ ਨਾਲ ਜਦੋਂ ਅਸੀਂ ਓਪਨਿੰਗ ਕੀਤੀ ਹੈ, ਮੈਂ ਤਾਂ ਉਸ ਦਿਨ ਨਹੀਂ ਆ ਸਕਿਆ, ਪਰ ਆਉਣਾ ਉਹਨੇ ਜ਼ਰੂਰ ਹੈ 14 ਤਰੀਕ ਨੂੰ, ਬਾਬੇ ਦੀ ਕਿਰਪਾ ਨਾਲ ਉਹ ਵੀ ਇੱਥੇ ਜੱਫੇ ਲਾਊਗਾ, ਜੈਰੋ ਕਬੱਡੀਆਂ ਪਾਊਗਾ। ਇੱਥੇ ਸਾਰੇ ਟੌਪ ਦੇ ਆ ਰਹੇ ਪਲੇਅਰ। ਉਧਰ ਦੁੱਲਾ ਬੱਗੇ ਪਿੰਡ ਵਾਲਾ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਿਹਾ ਭਾਜੀ, khushiduggahakamwala ਵੀ ਆ ਗਿਆ। ਸੋ ਸਾਰੇ ਵਰਲਡ ਦੇ ਜਿਹੜੇ ਵਰਲਡ ਲੈਵਲ ਕਲਾਸ ਦੇ ਜਿਹੜੇ ਪਲੇਅਰ ਨੇ, ਜੇ ਬਾਬੇ ਦੀ ਕਿਰਪਾ ਹੋਈ ਤੇ ਬੱਲ ਪਰਿਵਾਰ, ਬੱਲ ਭਾਈ ਦੇ ਨਾਲ ਪਿਆਰ ਵੀ ਬਹੁਤ ਹੈ ਪਲੇਅਰਾਂ ਦਾ, ਉਹ ਸਾਰੇ 14 ਤਰੀਕ ਨੂੰ ਇਸ ਗਰਾਊਂਡ ਦੇ ਵਿੱਚ ਖੇਡਣਗੇ।
ਦਿਓ ਸੱਦਾ ਜੀ ਫਿਰ ਸਾਰੇ ਵਰਲਡ ਨੂੰ।
ਹਾਂਜੀ, ਹਾਂਜੀ, ਮੈਂ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਬੇਨਤੀ ਕਈ ਵਾਰ ਕਰ ਚੁੱਕੇ ਹਾਂ ਵੀ 12, 13 ਤੇ 14 ਅਪ੍ਰੈਲ ਜਿਹੜਾ ਇਹ ਦਰਸ਼ਕਾਂ ਦੇ ਇੰਤਜ਼ਾਰ ਵੀ ਹੈ ਦਰਸ਼ਕਾਂ ਨੂੰ, ਪਰ ਅਸੀਂ ਇੱਕ ਵਾਰ ਫਿਰ ਬੇਨਤੀ ਕਰਦਾ ਮੈਂ ਬੱਲ ਪਰਿਵਾਰ ਵੱਲੋਂ, ਸਾਰੇ ਸਹਿਯੋਗੀ ਸਾਥੀਆਂ ਵੱਲੋਂ ਕਿ 12, 13 ਤੇ 14 ਅਪ੍ਰੈਲ ਨੂੰ ਭੁਲੱਥ ਦੇ ਇਸ ਵਿਸ਼ਾਲ ਕਬੱਡੀ ਕੱਪ ਦੇ ਵਿੱਚ ਪਹੁੰਚ ਕੇ ਤੁਸੀਂ ਇਸ ਕਬੱਡੀ ਕੱਪ ਦੀਆਂ ਰੌਣਕਾਂ ਦੇ ਵਿੱਚ ਵਾਧਾ ਕਰੋ, ਕਿਉਂਕਿ ਤੁਹਾਡਾ ਹੀ ਕਬੱਡੀ ਕੱਪ ਤੇ ਤੁਸੀਂ ਸਫਲ ਕਰਨਾ। ਸੋ ਪਹੁੰਚ ਕੇ ਜ਼ਰੂਰ ਸਫਲ ਕਰਿਓ ਜੀ ਸਾਰੇ ਵੀਰ। ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਆਲਮਗੀਰ ਸਾਹਿਬ। ਦੇਖੋ ਆ ਸਾਰਾ ਇੱਕ ਵਾਰ ਫੇਰ ਗਰਾਊਂਡ, ਪੂਰੀਆਂ ਤਿਆਰੀਆਂ ਮੁਕੰਮਲ। ਬਹੁਤ ਉੱਚ ਪੱਧਰੀ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ। ਸਾਜਨ ਵੀ ਲੱਗੇ ਆ ਵਿਚਾਰੇ ਮਿਹਨਤ ਕਰਨ। ਸਤਿ ਸ਼੍ਰੀ ਅਕਾਲ ਸਾਜਨ, ਠੀਕ ਆ?
ਹਾਂਜੀ, ਹਾਂਜੀ ਭਾਈ।
ਕਿਵੇਂ ਲੱਗਣਾ ਫਿਰ 14 ਤਰੀਕ?
ਪਟਾਕਾ ਹੀ ਪੈਣਾ ਭਾਈ।
ਪਟਾਕਾ ਹੀ ਪੈਣਾ। ਹਾਂਜੀ, ਕਿਵੇਂ ਆ?
ਵਧੀਆ ਭਾਜੀ, ਵਧੀਆ।
ਠੀਕ ਹੋ? ਦੁੱਕੀ ਭਿੰਡਰ ਸਾਹਿਬ, ਆ ਦੁੱਕੀ ਭਿੰਡਰ ਵੀ ਜਿਹੜਾ ਮੰਨਿਆ ਪਰਮੰਨਿਆ ਗਰਾਊਂਡ ਨੂੰ ਸ਼ਿੰਗਾਰਨ ਦੇ ਲਈ, ਇਹਦੇ ਹੀ ਬਦੌਲਤ ਇਹ ਵਿਦੇਸ਼ ਵੀ ਜਾ ਕੇ ਆਇਆ। ਦੁੱਕੀ ਭਿੰਡਰ ਤੋਂ ਪੁੱਛਦਾ, ਦੁੱਕੀ ਕਿੱਦਾਂ ਲੱਗ ਰਿਹਾ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਦੋਵਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਮੇਲੇ ਨੂੰ ਕਵਰ ਕਰ ਰਹੇ ਆ। ਤੇ ਮੈਚ ਤਾਂ ਬਾਈ ਪਿਛਲੇ ਸਾਲ ਨਾਲੋਂ ਵਧੀਆ ਹੋਣੇ, ਪੂਰੇ ਟੌਪ ਤੇ ਹੋਣੇ, ਐਂਡ ਹੋਊਗਾ।
ਪਿਛਲੇ ਸਾਲ ਤੋਂ ਵੱਖਰਾ ਰਿਕਾਰਡ ਬਣੂ ਇਸ ਵਾਰ?
ਵੱਖਰਾ ਵੱਖਰਾ। ਐਂਗਲ ਹੀ ਬਹੁਤ ਮੋਟੇ ਮੋਟੇ ਬਾਈ ਹੁਣੀ ਲਾਈ ਜਾਂਦੇ ਇੰਨੇ LCDਆਂ ਲਾਉਣ ਨੂੰ, ਜਿਵੇਂ ਟਰਾਲੀਆਂ ਤੇ ਲਾਉਣੇ ਆਪਾਂ, ਜਿਵੇਂ ਵੱਖਰਾ ਤਾਂ ਹੀ ਹੋਊ, ਕਿਸੇ ਨੂੰ ਦਿੱਕਤ ਭੂਰਾ ਵੀ ਨਹੀਂ ਪੈਣੀ ਦੱਸ।
ਪ੍ਰਬੰਧਾਂ ਦਾ ਰਿਕਾਰਡ ਟੁੱਟੇ ਪਏ ਆ, ਦੇਖਣ ਨੂੰ ਪਤਾ ਹੀ ਹਾਂਜੀ।
ਉੱਤੇ ਨਹੀਂ ਹੋ ਸਕਦਾ ਕੋਈ। ਇਹ ਉੱਤੇ ਤਾਂ ਰੱਬ ਦਾ ਨਾਂ ਹੀ ਆ ਬਸ।
ਲੈ ਦੁੱਕੀ ਭਿੰਡਰ, ਆਪਣੇ ਵੱਲੋਂ ਸੱਦੇ ਦੇ ਦੇ ਸਾਰਿਆਂ ਕੋ, 14, 12, 13, 14 ਨੂੰ ਪਹੁੰਚੋ ਸਾਰੇ।
12, 13, 14 ਨੂੰ ਮੇਰੇ ਭਰਾ ਹੁੰਮ ਹੁਮਾ ਕੇ ਪਹੁੰਚੋ ਤੇ ਗਰਾਊਂਡ ਦੀਆਂ ਰੌਣਕਾਂ ਵਧਾਓ ਤੇ ਕਬੱਡੀਆਂ ਤੁਹਾਨੂੰ ਵਿਖਾਵਾਂਗੇ ਪੈਂਦੀਆਂ ਵੀ ਕਿਵੇਂ ਪੈਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਦੁੱਕੀ ਜੀ, thank you Sajan. Okay ਸਾਜਨ, ਇਹ ਵੀ ਮੁੰਡਾ ਬਹੁਤ ਮਿਹਨਤ ਕਰਦਾ ਸਾਡਾ। ਸਾਜਨ ਦਾ ਵੀ thank you.